ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਇੱਕ ਪਾਲਕ ਕੱਟੀ ਤੇ ਇੱਕ ਤਾਜੀ ਵਹਿੜ ਸੂਈ ਵੀ ਮਗਰ ਬੱਛੀ, ਰੇਟ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ੍ਰੀ ਅਕਾਲ ਬਾਈ। ਨਾ ਸੀਰਾ, ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ ਨੌ,
ਇਕਿਆਸੀ ਚਾਰ ਸੌ ਇਕਾਹਠ ਸੱਤਰ।
ਸੱਤਰ ਅੱਠ ਸੌ ਨੌ।
ਤੇ ਜਿਹੜੇ ਆਪਾਂ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖ ਰਹੇ ਹਾਂ, ਜਰਸੀ ਦਾ ਕ੍ਰਾਸ ਬਣ ਜਾ ਗਿਆ ਸਾਹੀਵਾਲ ਦਾ ਹਨਾ, ਦੋ ਤਿੰਨ ਭੰਤ ਦਾ ਮੇਲ ਜਾ ਗਿਆ।
ਹਾਂ ਹਾਂ ਬਾਈ, ਜਰਸੀ ਕ੍ਰਾਸ ਆ ਗਈ।
ਕਿਹੜਾ ਸੂਆ ਸੂਈ ਹੈ ਜੀ ਇਹ?
ਦੂਜਾ ਸੂਆ ਬਾਈ,
ਦੂਜਾ ਸੂਆ ਸੂਈ ਹੈ। ਬੱਚਾ ਇਹਨੇ ਦੇਤਾ।
ਬੱਸੀ ਨੂੰ ਦਿੱਤਾ ਬਾਈ ਜਰਸੀ ਨੇ।
ਤੇ ਕਦੋਂ ਕੁ ਸੂਈ ਹੈ?
ਇਹ ਸਵੇਰੀ ਸੂਈ ਆ ਚਾਰ ਕੁ ਵਜੇ।
ਜੇਰ ਜੂ ਰੋਕਿਆ ਜਾਵਾਂ ਤੇ ਚੋਣ ਚ ਵਾ ਧਾਰਾ ਧੁਰਾ ਕਿਵੇਂ ਆਂਦੀਆਂ?
ਜੇਰ ਜੂਰ ਜਮਾ ਐਨ ਓਕੇ ਆ ਜੀ। ਹੁਣ ਜਮਾ ਆਪਾਂ ਮਾਰ ਕੇ ਵੀ ਦਿਖਾ ਦਾਂਗੇ, ਜਮਾ ਐਨ ਓਕੇ ਚਬਾਈ ਦੀ ਕੋਈ ਮੋਟੀ ਚਬਾਈ ਲੱਗੀ ਹੋਈ ਆ
ਸੋ ਵੀਰੋ ਧਾਰਾਂ ਦੇਖ ਸਕਦੇ ਹੋ ਤੇ ਚੋਣ ਵਗੈਰਾ ਸੋਹਣਾ ਸਾਫ ਸੁਥਰਾ। ਤੇ ਬਾਈ ਜੀ ਚੋਣ ਦਾ ਉਹਦਾ ਨਜ਼ਾਰਾ ਜਾਵਾਂ, ਬਾ ਬੱਚਾ ਛੱਡੋ, ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਕੋਈ ਦਿੱਕਤ ਨਹੀਂ ਹਨਾ।
ਜਮਾ ਐਨ ਬਾਈ ਪੂਰੀ ਐਨ ਮੋਟੀ ਧਾਰ। ਚਾਹੇ ਦੋ ਪਾਸੇ ਬਹਿ ਕੇ ਚੋਲੋ। ਹੁਣ ਆਪਣੇ ਤੇ ਹੈ ਨਹੀਂ ਕੋਈ ਬੈਠਾ ਵਾਲਾ, ਨਹੀਂ ਆਪਾਂ ਉਹ ਵੀ ਦਿਖਾ ਦਿੰਦੇ ਦੋ ਪਾਸੇ ਬਿਠਾ।
ਸੋ ਚੋਣ ਦੇਖੋ ਬੜਾ ਪਿਆਰਾ। ਕਿੰਨਾ ਕੁ ਦੁੱਧ ਪਾ ਦੂਗੀ ਹਾਈਐਸਟ ਇਹ
ਦੁੱਧ ਬਾਈ ਸੋਲਾਂ ਸਤਾਰਾਂ ਕਿਲੋ ਮੰਨ ਕੇ ਲੈ ਜਾਣਾ।
ਜੀ? ਸੋ ਅੱਛਾ, ਪਹਿਲਾਂ ਵੀ ਧਾਰਾ ਮਾਰੀਆਂ ਵਿੱਚ ਹਨਾ।
ਬਾਕੀ ਆਪਾਂ ਪਹਿਲਾਂ ਵੀ ਕੱਢਤਾ ਸੀ ਦੁੱਧ, ਠੀਕ ਹੈ ਨਾ, ਦੁੱਧ ਕੱਢਤਾ ਸੀ ਰਾਜੀ ਫਰਕ।
ਤੇ ਅੰਦਾਜ਼ਾ ਤੇ ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਮੁੱਲ ਕਰਾਉਣਾ ਦਾ ਪਚਵੰਜਾ ਹਜ਼ਾਰ ਰੁਪਏ ਹਨਾ, ਪੰਜਾਹ ਹਜ਼ਾਰ ਰੁਪਏ ਦੀ ਵੈਟ ਦੇ ਦਾਂਗੇ ਆਪਾਂ।
ਤੋਰੀ ਬਾਹਰ ਨੂੰ। ਸੋ ਵੀਰ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਦੂਜਾ ਸੂਆ ਤਾਜੀ ਬਹਿੜ ਸੂਈ ਆ ਹਨਾ। ਤੇ ਕਹਿੰਦਾ ਬਸ ਸੋਲਾਂ ਕਿਲੋ ਦੁੱਧ ਮੰਨ ਕੇ ਬੰਦਾ ਲੈ ਲਵੇ ਤੇ ਰੇਟ ਪੰਜਾਹ ਹਜ਼ਾਰ ਚੋਂ ਛੋੜ ਛੱਪਾ ਹੀ ਕਰਾਂਗੇ।
ਹਾਂ ਹਾਂ
ਤੇ ਮਗਰ ਬੱਚੀ ਆ, ਧਾਰਾ ਮਾਰ ਕੇ ਦਿਖਾਤੀਆਂ ਤੇ ਰੇਟ ਬਿਲਕੁਲ ਜੈਨੂਅਨ। ਜਿਹਨੇ ਪੰਜਾਹ ਹਜ਼ਾਰ ਰੁਪਿਆ ਦੁੱਧ ਪੀਣਾ ਸਾਦੀ ਸਾਦੀ ਨਜ਼ਾਰੇ ਲਾਉਂਗੇ, ਖੋਆ ਕਰੇ ਕੁਛ ਮਰਜ਼ੀ ਗੱਡੀ ਜਿਹੜਾ ਖੋਆ ਖੱਪਾ ਜਾ, ਦੁੱਧ ਮੁੱਕਦਾ ਨਹੀਂ, ਦੁੱਧ ਫੈਟ ਵਾਲਾ ਦੁੱਧ ਦਊਗੀ ਸੋਲਾਂ ਕਿਲੋ, ਪਰ ਤੁਸੀਂ ਪੰਦਰਾਂ ਮੰਨ ਕੇ ਹੀ ਲੈ ਲਿਓ ਭਾਵੇਂ, ਪਰ ਜਿਹੜਾ ਦੇਣਾ ਇਹਨੇ ਦੇਣਾ ਫੈਟ ਵਾਲਾ ਹੀ ਹੈ ਜਮਾ ਹਨਾ।
ਹਾਂ ਹਾਂ ਬਾਈ,
ਤੇ ਬਾਕੀ ਥਣ ਲੇਵੇ ਦੀ ਬੜੀ ਸੁੱਚੀ ਆ ਜਮਾ, ਦੇਖ ਸਕਦੇ ਹੋ ਨਾੜੂਆ ਨਾਲ ਜੇ ਰੋਕਿਆ ਜਮਾ।
ਬਾਕੀ ਬੱਸੀ ਵਾਲੀ ਪਿਓਰ ਆ, ਦੇਖ ਲਓ ਜਮਾ ਓਕੇ ਆ ਬਾਈ ਜੇ ਹਨਾ।
ਤੇ ਕੱਟੀ ਦਾ ਕੀ ਰਿਕਾਰਡ ਇਹਦਾ?
ਕੱਟੀ ਬਾਈ ਆਪਾਂ ਮੱਝ ਵੇਚੀ ਸੀ ਇੱਕ ਵੀਹ ਤੋਕੜ ਵੇਚਤੀ ਸੀ ਇਹ, ਉਹੀ ਚੱਲ ਹੁਣ ਵੀ ਵੇਚ ਦਾਂਗੇ, ਹੋ ਗਿਆ ਕਾਫੀ ਪਸ਼ੂ ਹੋਏ ਖੜੇ ਨੇ ਤੋਕੜ।
ਅੱਛਾ ਠੀਕ ਆ, ਥਣ ਚਾਰ ਹੀ ਆ, ਆ ਜੱਡ ਬਲੈਕ ਗਈ ਹਨਾ।
ਹਾਂ ਹਾਂ ਹਾਂ, ਲਓ ਇਹ ਹੋਊਗੀ ਅੱਠ ਨੌ ਮਹੀਨੇ ਦੀ।
ਕਿੰਨੀ ਕੁ ਉਮਰ ਆ ਕੱਟੀ ਦੀ? ਰੇਟ ਕੀ ਹੈ ਇਹਦਾ?
ਰੇਟ ਬਾਈ ਮੰਗੀ ਕੋ ਜਾਈਏ ਵੀਹ ਹਜ਼ਾਰ ਰੁਪਏ ਦੇ ਦਾਂਗੇ।
ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ?
ਮਾਲ ਹੈਗਾ ਸੀ ਸੋਲਾਂ ਸਤਾਰਾਂ ਕਿਲੋ।
ਚੰਗੀ ਹੈ, ਵਧੀਆ ਕਹਿੰਦਾ ਪਾਲਣ ਵਾਲੇ।
ਹਾਂ ਹਾਂ,
ਸੋ ਵੀਰੋ ਤੋਰਾ ਵਗੈਰਾ ਕੱਟੀ ਆ ਦੇਖ ਸਕਦੇ ਤੁਹਾਡਾ ਉੱਪਰ ਇਹ ਕਰਦੀ ਆ ਤੇ ਚੰਗੀ ਮਹਿ ਦੀ ਕੱਟੀ ਆ ਹਨਾ। ਰੇਟ ਆ ਗਿਆ ਇਹਦਾ ਵੀਹ ਹਜ਼ਾਰ, ਥਣ ਚਾਰ ਹੀ ਆ, ਅੱਠ ਮਹੀਨੇ ਦੀ ਉਮਰ ਆ। ਸੋ ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ। ਤੇ ਬਾਈ ਜੀ ਨੰਬਰ ਬੋਲਿਆ ਆਪਣਾ।
ਇਕਿਆਸੀ ਹਜ਼ਾਰ ਸੌ ਇਕਾਹਠ ਸੱਤਰ ਅੱਠ ਸੌ ਨੌ।
ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ ਨੌ ਵੀ ਦਾ ਨੰਬਰ ਆ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।